ਗਿਆਰਾਂ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਮੱਧ ਪ੍ਰਦੇਸ਼ ਅਤੇ ਰਾਜਸਥਾਨ ਦੇ ਵਿੱਚ ਲੋਕ ਘਬਰਾਹਟ ਵਿੱਚ ਸੀ। ਡੀਜੀਐਚਐਸ ਨੇ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਜਿਨ੍ਹਾਂ ਦੇ ਬੱਚੇ ਦੋ ਸਾਲ ਜਾਂ ਪੰਜ ਸਾਲ ਤੋਂ ਘੱਟ ਨੇ, ਉਹਨਾਂ ਦੇ ਲਈ ਕਿਸੇ ਤਰੀਕੇ ਦਾ ਕਫ ਸਿਰਪ, ਭਾਵ ਕਿ ਖੰਘ ਦੀ ਦਵਾਈ ਵਾਲਾ ਜਿਹੜਾ ਸਿਰਪ ਹੈ, ਉਹ ਨਾ ਦਿੱਤਾ ਜਾਏ। ਸਪੈਸ਼ਲੀ ਦੋ ਸਾਲ ਜਾਂ ਦੋ ਸਾਲ ਤੋਂ ਹੇਠਾਂ ਦੀ ਉਮਰ ਦਾ ਜ਼ਿਕਰ ਕੀਤਾ ਗਿਆ ਹੈ। ਜੇਕਰ ਕਿਸੇ ਬੱਚੇ ਨੂੰ ਖੰਘ ਜਾਂ ਜ਼ੁਕਾਮ ਦੀ ਦਿੱਕਤ ਹੈ ਤਾਂ ਡਾਕਟਰ ਕੋਲ ਜਾ ਕੇ ਤੁਰੰਤ ਪ੍ਰਭਾਵ ਦੇ ਨਾਲ ਸਲਾਹ ਲਈ ਜਾ ਸਕਦੀ ਹੈ। ਡੀਜੀਐਚਸੀ ਨੂੰ ਆਖਰਕਾਰ ਕਿਉਂ ਕਹਿਣਾ ਪਿਆ ਹੈ? ਰਾਜਸਥਾਨ ਅਤੇ ਮੱਧ ਪ੍ਰਦੇਸ਼ ਦੇ ਵਿੱਚ ਕਫ ਸਿਰਪ ਕਰਕੇ ਗਿਆਰਾਂ ਬੱਚਿਆਂ ਦੀ ਦਰਦਨਾਕ ਮੌਤ ਹੋ ਗਈ। ਇਹ ਉਹ ਸਿਰਪ ਸੀ ਜਿਹੜਾ ਸਿੱਧੇ ਤੌਰ ਤੇ ਬੱਚਿਆਂ ਦੇ ਆਰਗਨ ਤੇ ਡਾਇਰੈਕਟਲੀ ਮਾੜਾ ਇੰਪੈਕਟ ਪਾਇਆ ਇਹਨਾਂ ਨੇ, ਜਿਸ ਤਰੀਕੇ ਨਾਲ ਬੱਚਿਆਂ ਦੇ ਗੁਰਦੇ ਤੱਕ ਜਿਹੜੇ ਆ ਨੁਕਸਾਨੇ ਗਏ। ਉਸ ਤੋਂ ਬਾਅਦ ਇਹਨਾਂ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਡੀਜੀਐਚਸੀ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਦੋ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਕਫ ਸਿਰਪ ਦੀ ਜਿਹੜੀ ਹੈ ਉਹ ਲੋੜ ਨਹੀਂ ਹੈ। ਜੇ ਜ਼ਿਆਦਾ ਬੱਚਿਆਂ ਨੂੰ ਖੰਘ ਜਾਂ ਜ਼ੁਕਾਮ ਦੀ ਦਿੱਕਤ ਹੈ ਤਾਂ ਡਾਕਟਰ ਕੋਲੇ ਜਾ ਸਕਦੇ ਹੋ। ਇੱਕ ਹੋਰ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਪੰਜ ਸਾਲ ਦੀ ਉਮਰ ਤੋਂ ਹੇਠਲੇ ਬੱਚੇ ਜਿਹੜੇ ਨੇ, ਉਹਨਾਂ ਲਈ ਵੀ ਜੇ ਜ਼ਿਆਦਾ ਐਮਰਜੈਂਸੀ ਦੇ ਵਿੱਚ ਜਾਂ ਜ਼ਿਆਦਾ ਦਿੱਕਤ ਦੇ ਵਿੱਚ ਬੱਚੇ ਨੇ ਤਾਂ ਵੀ ਜਿਹੜੀ ਹੈ ਉਹ ਡਾਕਟਰੀ ਸਹਾਇਤਾ ਲਈ ਜਾ ਸਕਦੀ ਹੈ। ਇਸ ਤਰੀਕੇ ਦੇ ਨਾਲ ਐਕਸਪੈਰੀਮੈਂਟ ਘਰ ਦੇ ਵਿੱਚ ਬੈਠ ਕੇ ਨਹੀਂ ਕਰਨੇ ਚਾਹੀਦੇ। ਤੇ ਨਾਲ ਹੀ ਹੋਰ ਕਈ ਚੀਜ਼ਾਂ ਜਿਹੜੀਆਂ ਉਹ ਬਿਆਨ ਕੀਤੀਆਂ ਗਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਰਾਜਸਥਾਨ ਅਤੇ ਮੱਧ ਪ੍ਰਦੇਸ਼ ਦੇ ਵਿੱਚ ਆਖਰਕਾਰ ਇਹ ਸਿਰਪ ਹੈ ਕਿਹੜੇ ਸੀ। ਹਾਲਾਂਕਿ ਕਈ ਜਾਂਚ ਪੜਤਾਲ ਫੋਰੈਂਸਿਕਲੀ ਇਸ ਤੇ ਜਾਂਚ ਹੋ ਰਹੀ ਹੈ ਕਿ ਆਖਰਕਾਰ ਕੀ ਕੁਝ ਉਸ ਸਿਰਪ ਦੇ ਵਿੱਚ ਇਨਗਰੀਡੀਐਂਟ ਸੀ ਜਿਸ ਕਰਕੇ ਬੱਚਿਆਂ ਦੀ ਜ਼ਿੰਦਗੀ ਜ਼ੋਖਮ ਦੇ ਵਿੱਚ ਪਈ ਹੈ। ਤਾਂ ਖਾਸ ਕਰਕੇ ਹੁਣ ਇਹ ਉਹਨਾਂ ਲੋਕਾਂ ਦੇ ਲਈ ਜਾਂ ਉਹਨਾਂ ਮਾਪਿਆਂ ਦੇ ਲਈ ਖਬਰ ਹੈ ਜਿਹੜੇ ਬੱਚੇ ਹੁਣ ਸਰਦੀਆਂ ਦੇ ਦੌਰ ਦੇ ਵਿੱਚੋਂ ਨਿਕਲਣਗੇ। ਜਿਸ ਤਰੀਕੇ ਨਾਲ ਉੱਤਰ ਭਾਰਤ ਵਿੱਚ ਹੁਣ ਆਉਂਦੇ ਕੁਝ ਦਿਨਾਂ ਦੇ ਵਿੱਚ, ਇੱਕ ਅੱਧੇ ਮਹੀਨੇ ਤੱਕ ਸਰਦੀਆਂ ਦਾ ਮੌਸਮ ਆਏਗਾ, ਤਾਂ ਇਸ ਮੌਸਮ ਦੇ ਵਿੱਚ ਠੰਡ ਅਤੇ ਜ਼ੁਕਾਮ ਦੀ ਦਿੱਕਤ ਅਸਲ ਜਿਹੜੀ ਹੈ ਅਕਸਰ ਉਹਨਾਂ ਬੱਚਿਆਂ ਨੂੰ ਹੁੰਦੀ ਹੈ ਜਿਨ੍ਹਾਂ ਦੀ ਉਮਰ ਪੰਜ ਜਾਂ ਪੰਜ ਸਾਲ ਤੋਂ ਘੱਟ ਦੇ ਜਿਹੜੇ ਬੱਚੇ ਹੁੰਦੇ ਨੇ। ਤਾਂ ਇਸ ਤਰੀਕੇ ਦੇ ਨਾਲ ਡੀਜੀਐਚਸੀ, ਭਾਰਤ ਸਰਕਾਰ ਦੇ ਸਿਹਤ ਮੰਤਰਾਲੇ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਇਸ ਤਰੀਕੇ ਨਾਲ ਕਫ ਸਿਰਪ, ਕੋਲਡ ਸਿਰਪ ਦੇਣ ਦੀ ਲੋੜ ਨਹੀਂ ਹੈ। ਫਿਰ ਵੀ ਤੁਹਾਨੂੰ ਲੱਗਦਾ ਕਿ ਤੁਹਾਡਾ ਬੱਚਾ ਦਿੱਕਤ 'ਚ ਹੈ ਤਾਂ ਤੁਰੰਤ ਪ੍ਰਭਾਵ ਦੇ ਨਾਲ ਡਾਕਟਰੀ ਸਹਾਇਤਾ ਜਿਹੜੀ ਹੈ ਉਹ ਲੈ ਲੈਣੀ ਚਾਹੀਦੀ ਹੈ। ਤੇ ਨਾਲ ਹੀ ਇੱਕ ਇਨਵੈਸਟੀਗੇਸ਼ਨ ਵੀ ਜਿਹੜੀ ਮਾਰਕ ਕੀਤੀ ਗਈ ਹੈ, ਕਿਉਂਕਿ ਰਾਜਸਥਾਨ ਤੇ ਮੱਧ ਪ੍ਰਦੇਸ਼ ਦੇ ਵਿੱਚ ਮੌਤ ਦਰ ਜਿਹੜੀ ਬੱਚਿਆਂ ਦੀ ਹੈ ਉਹ ਗਿਆਰਾਂ ਪਹੁੰਚ ਚੁੱਕੀ ਹੈ, ਜਿਹੜੀ ਕਿ ਕਾਫੀ ਜ਼ਿਆਦਾ।